Audio Jungle. Audio Jungle.
ਤਾਂ ਕਈ ਕੁਛ ਕਰਦਾ ਹੈ, ਕਈ ਹੋ ਸਕਦਾ ਕਈਆਂ ਨੇ ਨਾ ਵੀ ਵੋਟਾਂ ਪਾਈਆਂ ਹੋਣ, ਜਿਨ੍ਹਾਂ ਨਹੀਂ ਵੀ ਪਾਈਆਂ ਉਹਨਾਂ ਦਾ ਵੀ ਸਤਿਕਾਰ ਕਰਨਾ ਇਹਨਾਂ ਦਾ ਪਹਿਲਾ ਫਰਜ਼ ਬਣਦਾ। ਕਈ ਵਾਰੀ ਬੰਦੇ ਨੂੰ ਹੁੰਦਾ ਕਿ ਆਪਾਂ ਵੋਟ ਕਹਿਣ ਕਿਸੇ ਨੇ ਨਹੀਂ ਪਾਈ ਤੇ ਗੁੱਸਾ ਰੱਖਦੇ ਆ। ਨੂੰ ਸੋਚਣਾ ਚਾਹੀਦਾ ਕਿ ਜੇ ਮੈਨੂੰ ਵੋਟ ਨਹੀਂ ਪਾਈ, ਕੁਝ ਮੇਰੇ 'ਚ ਵੀ ਨੁਕਸ ਹੋ ਸਕਦਾ ਹੈ। ਬੰਦੇ ਨੂੰ ਹਮੇਸ਼ਾ ਆਪਣੇ ਅੰਦਰ ਝਾਤੀ ਮਾਰਨੀ ਚਾਹੀਦੀ ਹੈ। ਇਸ ਕਰਕੇ ਅਪੀਲ ਕਰਨਾ ਕਿ ਸਭ ਤੋਂ ਪਹਿਲਾਂ ਅਮਨ ਸ਼ਾਂਤੀ ਡੇਰਾ ਬਾਬਾ ਨਾਨਕ ਚ ਰੱਖੋ।
ਕੀ ਸਕੋਰ ਰਿਹਾ? 13 ਦੇ ਵਿੱਚੋਂ ਕਿੰਨੀਆਂ ਸੀਟਾਂ ਜਿੱਤੀ ਆਮ ਆਦਮੀ ਪਾਰਟੀ?
13 ਦੇ ਵਿੱਚੋਂ 9 ਸੀਟਾਂ ਆਮ ਆਦਮੀ ਪਾਰਟੀ ਨੇ।
ਮੇਰੇ ਆਪਣੇ ਚਾਚੇ ਤਾਏ ਸਾਰੇ ਭੈਣ ਭਰਾਵਾਂ ਨੇ ਮੇਰੇ ਨਾਲ।
ਪ੍ਰਾਇਓਰਟੀ, ਪਹਿਲਾ ਕੰਮ ਆਪਣੇ ਐਮਸੀਆਂ ਨੂੰ ਕੀ ਸੁਨੇਹਾ?
ਮੈਂ ਸਭ ਤੋਂ ਪਹਿਲਾਂ ਇਹਨਾਂ ਨੂੰ ਇਹੀ ਕਹਿਣਾ, ਠੀਕ ਹੈ ਜੀ, 4 ਤਰੀਕ ਨੂੰ ਮਹਾਰਾਜ ਦਾ ਸੰਗ ਆਉਣਾ, ਤਾਂ ਸੰਗ ਦਾ ਸਭ ਤੋਂ ਪਹਿਲਾਂ ਧੰਨਵਾਦ ਕਰੋ, ਸ਼ੁਕਰਾਨਾ ਕਰੋ ਗੁਰੂ ਨਾਨਕ ਸਾਹਿਬ ਦੇ ਦਰ ਦਾ ਕਿ ਜਿਨ੍ਹਾਂ ਜਿਨ੍ਹਾਂ ਨੇ ਤੁਹਾਨੂੰ ਇੰਨੀਆਂ ਖੁਸ਼ੀਆਂ ਬਖਸ਼ੀਆਂ। ਉਦੋਂ ਅੱਗੋਂ ਅੱਗੋਂ ਜਾ ਕੇ ਆਪਾਂ ਡਿਵੈਲਪਮੈਂਟ ਬਾਰੇ ਇਹਨਾਂ ਨਾਲ ਕਰਾਂਗੇ discuss।
ਠੀਕ ਹੈ, ਧੰਨਵਾਦ।
ਆਮ ਆਦਮੀ ਪਾਰਟੀ।
ਨਗਰ ਕੌਂਸਲ ਡੇਰਾ ਬਾਬਾ ਨਾਨਕ ਦੀਆਂ ਚੋਣਾਂ ਵਿੱਚ ਆਮ ਆਦਮੀ ਪਾਰਟੀ ਨੇ ਸ਼ਾਨਦਾਰ ਪ੍ਰਦਰਸ਼ਨ ਕਰਦਿਆਂ 13 ਵਾਰਡਾਂ ਵਿੱਚੋਂ 9 ਵਾਰਡਾਂ ਉੱਤੇ ਜਿੱਤ ਹਾਸਲ ਕੀਤੀ, ਜਦਕਿ 4 ਉਮੀਦਵਾਰ ਕਾਂਗਰਸ ਦੇ ਜੇਤੂ ਰਹੇ। ਇਸ ਮੌਕੇ ਆਮ ਆਦਮੀ ਪਾਰਟੀ ਵੱਲੋਂ ਜਸ਼ਨ ਦਾ ਪੂਰਾ ਮਾਹੌਲ ਮਨਾਇਆ ਜਾ ਰਿਹਾ ਸੀ ਅਤੇ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਵੱਲੋਂ ਸਮਰਥਕਾਂ ਨੂੰ ਜਿੱਤ ਦਾ ਜਸ਼ਨ ਮਨਾਉਣ ਅਤੇ ਹੁੱਲੜਬਾਜ਼ੀ ਕਰਨ ਤੋਂ ਗੁਰੇਜ਼ ਕਰਨ ਦੀ ਅਪੀਲ ਕੀਤੀ। ਡੇਰਾ ਬਾਬਾ ਨਾਨਕ ਨਗਰ ਕੌਂਸਲ ਦੀ ਵੱਕਾਰੀ ਸੀਟ ਸਮਝੀ ਜਾਂਦੀ ਵਾਰਡ ਨੰਬਰ 5 ਵਿੱਚ ਆਮ ਆਦਮੀ ਪਾਰਟੀ ਤੋਂ ਸ਼੍ਰੀਮਤੀ ਸ਼ਿਖਾ ਗੁਪਤਾ ਜੇਤੂ ਰਹੇ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸ਼੍ਰੀ ਰਜੇਸ਼ ਕੁਮਾਰ ਬਿੱਟਾ ਨੇ ਕਿਹਾ ਕਿ ਸਾਰੀਆਂ ਪਾਰਟੀਆਂ ਉਹਨੂੰ ਹਰਾਉਣ ਦੀ ਕੋਸ਼ਿਸ਼ ਵਿੱਚ ਲੱਗੀਆਂ ਹੋਈਆਂ ਸਨ, ਪਰ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਸ਼ਾਨਦਾਰ ਪ੍ਰਦਰਸ਼ਨ ਕਰਦਿਆਂ ਇਸ ਸੀਟ ਤੇ ਆਮ ਆਦਮੀ ਪਾਰਟੀ ਦੀ ਉਮੀਦਵਾਰ ਨੂੰ ਜਿਤਾ ਕੇ ਵਿਰੋਧੀਆਂ ਦੀ ਬੋਲਤੀ ਬੰਦ ਕਰ ਦਿੱਤੀ ਹੈ।